ਤੁਸੀਂ ਸੁਣ ਰਹੇ ਹੋ Punjabi Radio USA ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ 19 ਸਤੰਬਰ ਹੈ। 4 ਸਤੰਬਰ 1687 ਦੇ ਦਿਨ ਸ਼ੱਕੀ ਹਾਲਤਾਂ ਦੇ ਵਿੱਚ ਰਾਮ ਰਾਏ ਦੀ ਮੌਤ ਹੋ ਗਈ। ਦਰਅਸਲ ਰਾਮ ਰਾਏ ਨੂੰ ਉਸ ਦੇ ਮਸੰਦਾਂ ਨੇ ਬੇਹੋਸ਼ ਕਰਕੇ ਜਿਉਂਦਿਆਂ ਹੀ ਸਾੜ ਦਿੱਤਾ ਸੀ। ਗੁਰੂ ਗੋਬਿੰਦ ਸਿੰਘ ਸਾਹਿਬ ਰਾਮ ਰਾਏ ਦੀ ਯਾਦ ਦੇ ਵਿੱਚ ਰੱਖੇ ਸਮਾਗਮ ਦੇ ਵਿੱਚ 19 ਸਤੰਬਰ 1687 ਦੇ ਦਿਨ ਖੁਰਵੱਦੀ ਗਏ ਸਨ ਅਤੇ ਰਾਮ ਰਾਏ ਦੇ ਕਤਲ ਦੇ ਵਿੱਚ ਸ਼ਾਮਲ ਸਾਜ਼ਿਸ਼ੀ ਮਸੰਦਾਂ ਨੂੰ ਸਜ਼ਾ ਦਿੱਤੀ ਸੀ। ਵੱਡੇ ਸਾਜ਼ਿਸ਼ੀ ਮਸੰਦਾਂ ਨੂੰ ਸਜ਼ਾਏ ਮੌਤ ਦਿੱਤੀ ਗਈ। ਇਹਨਾਂ ਦੇ ਵਿੱਚੋਂ ਇੱਕ ਮਸੰਦ ਗੁਰਬਖਸ਼ ਗੜਵਾਲ ਦੇ ਰਾਜੇ ਫਤਿਹ ਸ਼ਾਹ ਦੇ ਕੋਲ ਜਾ ਪੁੱਜਾ ਅਤੇ ਉਸ ਨੂੰ ਗੁਰੂ ਸਾਹਿਬ ਦੇ ਖਿਲਾਫ ਭੜਕਾ ਦਿੱਤਾ। ਇਸ ਤੇ ਫਤਿਹ ਸ਼ਾਹ ਨੇ 18 ਸਤੰਬਰ 1688 ਦੇ ਦਿਨ ਗੁਰੂ ਜੀ ਤੇ ਭੰਗਾਣੀ ਦੇ ਵਿੱਚ ਹਮਲਾ ਵੀ ਕਰ ਦਿੱਤਾ ਸੀ। 19 ਸਤੰਬਰ 1988 ਦੇ ਦਿਨ ਪੰਜਾਬ ਪੁਲਿਸ ਨੇ ਸੁਰਿੰਦਰ ਸਿੰਘ ਬਾਬਾ ਵਾਸੀ ਗੜਦੀਵਾਲ ਹੁਸ਼ਿਆਰਪੁਰ, ਅਮਰਜੀਤ ਸਿੰਘ ਅਤੇ ਹਰਵਿੰਦਰ ਸਿੰਘ ਦੋਵੇਂ ਵਾਸੀ ਬਾਰਾਬੰਕੀ ਲਖਨਊ ਯੂਪੀ, ਗੁਰਦਿਆਲ ਸਿੰਘ ਵਾਸੀ ਦਿੱਲੀ ਅਤੇ ਜੋਧ ਸਿੰਘ ਵਾਸੀ ਕੋਟ ਬਾਬਾ ਦੀਪ ਸਿੰਘ ਜਲੰਧਰ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤਾ। 19 ਸਤੰਬਰ 1989 ਦੇ ਦਿਨ ਪੰਜਾਬ ਪੁਲਿਸ ਨੇ ਦਵਿੰਦਰ ਸਿੰਘ ਬੱਬਰ ਵਾਸੀ ਫਤਿਹਗੜ੍ਹ ਸਭਰਾਵਾਂ, ਤਰਸੇਮ ਸਿੰਘ, ਬਲਵੀਰ ਸਿੰਘ ਅਤੇ ਸਵਰਨ ਸਿੰਘ ਵਾਸੀ ਕਮਾਲਪੁਰ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤਾ। 19 ਸਤੰਬਰ 1992 ਦਿਨ ਪੰਜਾਬ ਪੁਲਿਸ ਨੇ ਮਨਜੀਤ ਸਿੰਘ ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਗੁਰਿੰਦਰ ਸਿੰਘ ਵਾਸੀ ਕੁੰਭੜਵਾਲਾ ਧਨੌਲੇ ਨੇੜੇ ਗੁੰਮਟੀ ਪਿੰਡ ਦੇ ਵਿੱਚ ਅਤੇ 7 ਹੋਰ ਸਿੱਖਾਂ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤਾ। 19 ਸਤੰਬਰ 1993 ਦੇ ਦਿਨ ਪੰਜਾਬ ਪੁਲਿਸ ਨੇ ਗੁੱਜਰਵਾਲ ਦੇ ਵਿੱਚ ਹੋ ਰਹੇ ਇੱਕ ਅਖੰਡ ਪਾਠ ਸਾਹਿਬ ਨੂੰ ਰੋਕ ਦਿੱਤਾ। ਇਸ ਸਮੇਂ ਪੁਲਿਸ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਹੁਰਮਤੀ ਕਰਨ ਦੀ ਕੋਸ਼ਿਸ਼ ਵੀ ਕੀਤੀ। ਇਸ ਦੇ ਖਿਲਾਫ ਚਾਰੇ ਪਾਸੇ ਰੋਸ ਜ਼ਾਹਰ ਕੀਤਾ ਗਿਆ। ਇਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ badal ਟੌਹੜਾ ਨੇ ਮੋਰਚਾ ਲਾਉਣ ਦਾ ਐਲਾਨ ਕਰ ਦਿੱਤਾ। ਇਹ ਮੋਰਚਾ ਕੁਝ ਦਿਨ ਚੱਲਿਆ। ਜਦੋਂ ਪੁਲਿਸ ਅਕਾਲੀ ਵਰਕਰਾਂ ਤੇ ਜ਼ੁਲਮ ਕਰਨ ਲੱਗ ਪਈ ਤਾਂ ਅਕਾਲੀ ਦਲ badal ਨੇ 14 ਨਵੰਬਰ ਨੂੰ ਇਹ ਮੋਰਚਾ ਮੁਲਤਵੀ ਕਰ ਦਿੱਤਾ। ਦੂਜੇ ਪਾਸੇ ਅਕਾਲੀ ਦਲ ਮਾਨ ਨੇ ਇਹ ਮੋਰਚਾ ਜਾਰੀ ਰੱਖਿਆ, ਪਰ 15 ਨਵੰਬਰ ਨੂੰ ਜਦੋਂ ਮਾਨ ਅਕਾਲੀ ਦਲ ਦਾ ਜੱਥਾ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਨ ਗਿਆ ਤਾਂ ਅਕਾਲ ਤਖਤ ਸਾਹਿਬ ਤੇ ਹਾਜ਼ਰ ਗ੍ਰੰਥੀਆਂ ਨੇ ਜਥੇ ਨੂੰ ਸਰੋਪਾਉ ਦੇਣ ਤੋਂ ਨਾ ਕਰ ਦਿੱਤੀ। ਇਸ ਦਾ ਮਤਲਬ ਸਾਫ਼ ਸੀ ਕਿ ਅਕਾਲ ਤਖਤ ਸਾਹਿਬ ਤੋਂ ਸਿਰਫ ਕਾਬਜ਼ ਧੜੇ ਵੱਲੋਂ ਲਾਏ ਗਏ ਮੋਰਚੇ ਵਿੱਚ ਜਾਣ ਵਾਲੇ ਜਥਿਆਂ ਨੂੰ ਹੀ ਸਿਰਪਾਉ ਬਖਸ਼ਿਸ਼ ਕੀਤੇ ਜਾਂਦੇ ਰਹੇ। 19 ਸਤੰਬਰ 2014 ਦੇ ਦਿਨ ਲੋਹ ਪੁਰਸ਼ ਅਖਵਾਉਣ ਵਾਲਾ ਜਥੇਦਾਰ ਜਗਦੇਵ ਸਿੰਘ ਤਲਵੰਡੀ ਚੜ੍ਹਾਈ ਕਰ ਗਿਆ। ਛਾਂਗਾ ਸਿੰਘ ਦਾ ਇਹ ਪੁੱਤਰ ਚੱਕ ਨੰਬਰ 52 ਲਾਇਲਪੁਰ ਦੇ ਵਿੱਚ 1929 ਦੇ ਵਿੱਚ ਪੈਦਾ ਹੋਇਆ ਸੀ। ਉਹ 1977 ਦੇ ਵਿੱਚ ਲੋਕ ਸਭਾ ਦੀ ਚੋਣ ਜਿੱਤਿਆ ਸੀ ਅਤੇ 1978 ਦੇ ਵਿੱਚ ਅਕਾਲੀ ਦਲ ਦਾ ਪ੍ਰਧਾਨ ਬਣਿਆ ਸੀ। 2000 ਦੇ ਵਿੱਚ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਪ੍ਰਧਾਨ ਬਣਿਆ। 2001 ਦੇ ਵਿੱਚ ਉਸ ਨੂੰ ਬਡੂੰਗਰ ਦਾ ਵਿਰੋਧ ਕਰਨ ਤੇ badal ਨੇ ਪਾਰਟੀ ਦੇ ਵਿੱਚੋਂ ਕੱਢ ਦਿੱਤਾ। ਉਸ ਦਾ ਪੁੱਤਰ ਰਣਜੀਤ ਸਿੰਘ ਐਮਐਲਏ ਰਹਿ ਚੁੱਕਿਆ ਹੈ ਅਤੇ ਦੂਜਾ ਪੁੱਤਰ ਜਗਜੀਤ ਸਿੰਘ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਹੈ। ਇਸ ਦਾ ਭਰਾ ਦੇਵਰਾਜ ਸਿੰਘ ਤਲਵੰਡੀ ਵੀ ਐਮਐਲਏ ਅਤੇ ਵਜ਼ੀਰ ਰਹਿ ਚੁੱਕਿਆ ਹੈ। ਉਸ ਦਾ ਭਰਾ ਦੇਵਰਾਜ ਸਿੰਘ ਤਲਵੰਡੀ ਦਾ ਪੁੱਤਰ ਚਰਨਜੀਤ ਸਿੰਘ ਚੰਨੀ ਖਾੜਕੂ ਲਹਿਰ ਦਾ ਇੱਕ ਵੱਡਾ ਆਗੂ ਸੀ। ਇਹ ਸੀ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਤੁਸੀਂ ਸੁਣਦੇ ਰਹੋ Punjabi Radio USA।